ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਜੇਕਰ ਅੱਜ ਦੀ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਕਿਰਪਾ ਕਰਕੇ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ, ਕਿਉਂਕਿ ਅੱਜ ਦੀ ਵੀਡੀਓ ਦੀ ਇੱਕ ਇੱਕ ਗੱਲ ਬਹੁਤ ਕੀਮਤੀ ਆ, ਸਾਡੇ ਕੰਮ ਆਉਣ ਵਾਲੀ ਆ। ਅੱਜ ਦੀ ਵੀਡੀਓ ਸੁਣਨ ਤੋਂ ਬਾਅਦ ਸਾਨੂੰ ਪਤਾ ਲੱਗਣਾ ਹੈ ਕਿ ਸਾਡੇ ਮਨ ਦੀਆਂ ਇੱਛਾਵਾਂ, ਸਾਡੀਆਂ ਅਰਦਾਸਾਂ, ਬੇਨਤੀਆਂ ਕਿੰਜ ਪ੍ਰਵਾਨ ਹੁੰਦੀਆਂ ਨੇ, ਜਾਂ ਫਿਰ ਜੇ ਨਹੀਂ ਹੋ ਰਹੀਆਂ ਤਾਂ ਉਹਦੇ ਪਿੱਛੇ ਦਾ ਕਾਰਨ ਕੀ ਆ। ਤਾਂ ਇਸ ਕਰਕੇ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਆ ਕਿ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਫਿਰ ਤੁਸੀਂ ਇਸ ਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ, ਨਾਲ ਨਾਲ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖ ਕੇ ਆਉਣਾ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਸਭ ਤੋਂ ਪਹਿਲਾਂ ਗੁਰੂ ਇਤਿਹਾਸ ਦੀ ਇੱਕ ਸਾਖੀ ਆਪ ਜੀ ਦੇ ਨਾਲ ਸਾਂਝੀ ਕਰਾਂਗੇ। ਇਹ ਸਾਖੀ ਮੇਰੇ ਕਲਗੀਧਰ ਪਾਤਸ਼ਾਹ ਜੀ ਦੇ ਸਮੇਂ ਦੀ ਆ। ਕਹਿੰਦੇ ਕਲਗੀਧਰ ਪਾਤਸ਼ਾਹ ਜੀ ਨੂੰ ਰੋਜ਼ਾਨਾ ਭਾਈ ਨੰਦ ਲਾਲ ਜੀ ਪ੍ਰਸ਼ਾਦਾ ਛਕਾਉਂਦੇ ਸਨ। ਭਾਈ ਨੰਦ ਲਾਲ ਜੀ ਨੂੰ ਇਹ ਸੇਵਾ ਮਿਲੀ ਸੀ। ਤਾਂ ਭਾਈ ਨੰਦ ਲਾਲ ਜੀ ਰੋਜ਼ਾਨਾ ਹੀ ਲੰਗਰ ਦੇ ਵਿੱਚੋਂ ਸਤਿਗੁਰ ਸੱਚੇ ਪਾਤਸ਼ਾਹ ਦੇ ਲਈ ਪ੍ਰਸ਼ਾਦਾ ਥਾਲ ਵਿੱਚ ਸਜਾ ਕੇ ਲੈ ਕੇ ਆਉਂਦੇ ਅਤੇ ਸਤਿਗੁਰ ਸੱਚੇ ਪਾਤਸ਼ਾਹ ਨੂੰ ਕੋਲ ਬੈਠ ਕੇ ਛਕਾਉਂਦੇ ਸਨ। ਕਹਿੰਦੇ ਸਤਿਗੁਰ ਸੱਚੇ ਪਾਤਸ਼ਾਹ ਜਿੱਥੇ ਬੈਠ ਕੇ ਪ੍ਰਸ਼ਾਦਾ ਛਕਦੇ, ਉੱਥੇ ਨੇੜੇ ਹੀ ਦਰਵਾਜ਼ੇ ਦੇ ਉੱਤੇ ਇੱਕ ਕੁੱਕਰ, ਇੱਕ ਕੁੱਤਾ ਰੋਜ਼ਾਨਾ ਆ ਕੇ ਬੈਠ ਜਾਂਦਾ। ਕਹਿੰਦੇ ਸਤਿਗੁਰ ਸੱਚੇ ਪਾਤਸ਼ਾਹ ਜਦੋਂ ਪ੍ਰਸ਼ਾਦਾ ਛਕਦੇ ਤਾਂ ਪ੍ਰਸ਼ਾਦਾ ਛਕਦਿਆਂ ਛਕਦਿਆਂ ਇੱਕ ਬੁਰਕੀ ਤੋੜ ਕੇ ਉਹ ਕੁੱਕਰ ਨੂੰ ਵੀ ਪਾ ਦਿੰਦੇ ਸਨ। ਕਹਿੰਦੇ ਇੱਕ ਦਿਨ ਭਾਈ ਨੰਦ ਲਾਲ ਜੀ ਦੇ ਮਨ ਦੇ ਵਿੱਚ ਇਹ ਵਿਚਾਰ ਆਇਆ ਕਿ ਇਹ ਕੂਕਰ, ਇਹ ਕੁੱਤਾ ਕਿੰਨੇ ਭਾਗਾਂ ਵਾਲਾ ਏ, ਇਹਨੂੰ ਕਲਗੀਧਰ ਪਾਤਸ਼ਾਹ ਜੀ ਦੇ ਹੱਥੋਂ ਬੁਰਕੀ ਮਿਲਦੀ ਆ। ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਹੱਥੋਂ ਸ਼ੀਤ ਪ੍ਰਸ਼ਾਦ ਖਾ ਕੇ ਇਹਦਾ ਤਾਂ ਜੀਵਨ ਹੀ ਸਫਲਾ ਹੋ ਗਿਆ, ਇਹਨੂੰ ਤਾਂ ਸਮਝੋ ਮੁਕਤੀ ਮਿਲ ਗਈ। ਕਹਿੰਦੇ ਉਦੋਂ ਹੀ ਮਨ ਦੇ ਵਿੱਚ ਇੱਕ ਵਿਚਾਰ ਹੋਰ ਆ ਗਿਆ, ਜਿਸ ਵਿਚਾਰ ਨੂੰ ਉਹਨੇ ਅਗਲੇ ਦਿਨ ਇਸਤੇਮਾਲ ਕੀਤਾ। ਕਹਿੰਦੇ ਅਗਲੇ ਦਿਨ ਭਾਈ ਨੰਦ ਲਾਲ ਜੀ ਖੁਦ ਸਤਿਗੁਰ ਸੱਚੇ ਪਾਤਸ਼ਾਹ ਦੇ ਲਈ ਪ੍ਰਸ਼ਾਦਾ ਨਹੀਂ ਲੈ ਕੇ ਆਏ, ਇੱਕ ਸਿੱਖ ਦੀ ਡਿਊਟੀ ਲਾ ਦਿੱਤੀ। ਕਹਿੰਦੇ ਉਹ ਸਿੱਖ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਲਈ ਪ੍ਰਸ਼ਾਦਾ ਲੈ ਕੇ ਆਇਆ, ਥਾਲ ਸਤਿਗੁਰ ਸੱਚੇ ਪਾਤਸ਼ਾਹ ਦੇ ਸਾਹਮਣੇ ਸਜਾ ਦਿੱਤਾ। ਕਲਗੀਧਰ ਪਾਤਸ਼ਾਹ ਨੇ ਕਿਹਾ ਕਿ ਭਾਈ ਸਿੱਖਾ, ਅੱਜ ਭਾਈ ਨੰਦ ਲਾਲ ਜੀ ਨਹੀਂ ਆਏ? ਤਾਂ ਉਹ ਸਿੱਖ ਕਹਿਣ ਲੱਗਾ, ਪਾਤਸ਼ਾਹ ਉਹਨਾਂ ਨੇ ਮੈਨੂੰ ਕਿਹਾ ਸੀ ਤੁਹਾਨੂੰ ਪ੍ਰਸ਼ਾਦਾ ਛਕਾਉਣ ਨੂੰ, ਹੋ ਸਕਦਾ ਉਹਨਾਂ ਨੂੰ ਅੱਜ ਕੋਈ ਕੰਮ ਪੈ ਗਿਆ ਹੋਵੇ, ਇਸ ਕਰਕੇ ਨਾ ਆਏ ਹੋਣ। ਕਹਿੰਦੇ ਅੰਤਰਜਾਮੀ ਪਾਤਸ਼ਾਹ ਕਲਗੀਧਰ ਪਾਤਸ਼ਾਹ ਮੁਸਕਰਾ ਕੇ ਕਹਿਣ ਲੱਗੇ ਵੀ ਚਲੋ ਠੀਕ ਆ, ਕੋਈ ਕੰਮ ਪੈ ਗਿਆ ਹੋਵੇਗਾ। ਇਹ ਕਹਿ ਕੇ ਸਤਿਗੁਰ ਸੱਚੇ ਪਾਤਸ਼ਾਹ ਪ੍ਰਸ਼ਾਦਾ ਛਕਣ ਲੱਗ ਪਏ। ਇਧਰ ਭਾਈ ਨੰਦ ਲਾਲ ਜੀ ਉਹ ਅੱਜ ਉਸ ਕੂਕਰ ਦੀ ਥਾਂ ਤੇ ਬੈਠੇ ਸੀ ਜਿੱਥੇ ਰੋਜ਼ਾਨਾ ਕੁੱਤਾ ਬੈਠਦਾ ਸੀ ਨਾ, ਉਸ ਜਗ੍ਹਾ ਦੇ ਉੱਤੇ ਬੈਠੇ ਸੀ ਅਤੇ ਇਹ ਆਸ ਸੀ ਕਿ ਅੱਜ ਮੈਨੂੰ ਵੀ ਕਲਗੀਧਰ ਪਾਤਸ਼ਾਹ ਜੀ ਦੇ ਹੱਥੋਂ ਬੁਰਕੀ ਮਿਲੇਗੀ, ਸ਼ੀਤ ਪ੍ਰਸ਼ਾਦ ਮਿਲੇਗਾ, ਮੇਰਾ ਵੀ ਜੀਵਨ ਸਫਲਾ ਹੋ ਜਾਵੇ, ਮੈਨੂੰ ਵੀ ਮੁਕਤੀ ਮਿਲ ਜਾਵੇ। ਕਹਿੰਦੇ ਇੱਧਰ ਅੰਤਰਜਾਮੀ ਪਾਤਸ਼ਾਹ ਪ੍ਰਸ਼ਾਦਾ ਛਕ ਰਹੇ ਨੇ। ਨੰਦ ਲਾਲ ਹਰ ਬੁਰਕੀ ਦੇ ਉੱਤੇ ਆਸ ਰੱਖ ਕੇ ਬੈਠਾ ਵੀ ਆ ਵੀ ਬੁਰਕੀ ਮੇਰੇ ਵੱਲ ਆਵੇਗੀ, ਆ ਵੀ ਆਵੇਗੀ। ਪਰ ਕਹਿੰਦੇ ਕਲਗੀਧਰ ਪਾਤਸ਼ਾਹ ਜੀ ਨੇ ਅਜੇ ਤੱਕ ਕੋਈ ਬੁਰਕੀ ਉਸ ਪਾਸੇ ਨੂੰ ਨਹੀਂ ਸੁੱਟੀ। ਭਾਈ ਨੰਦ ਲਾਲ ਜੀ ਆਸ ਦੇ ਵਿੱਚ ਨੇ, ਕਿਉਂਕਿ ਉਹਨਾਂ ਨੂੰ ਪਤਾ ਹੈ ਕਲਗੀਧਰ ਪਾਤਸ਼ਾਹ ਕਈ ਵਾਰ ਪ੍ਰਸ਼ਾਦਾ ਛਕਣਾ ਸ਼ੁਰੂ ਕਰਦੇ ਨੇ ਉਦੋਂ ਹੀ ਪਹਿਲੀ ਬੁਰਕੀ ਸੁੱਟ ਦਿੰਦੇ ਸਨ, ਕਈ ਵਾਰ ਅੱਧ ਵਿਚਾਲਿਓ ਅਤੇ ਕਈ ਵਾਰ ਆਖਰੀ। ਪਰ ਕਹਿੰਦੇ ਅੱਜ ਸਤਿਗੁਰ ਸੱਚੇ ਪਾਤਸ਼ਾਹ ਨੇ ਨਾ ਪਹਿਲੀ ਬੁਰਕੀ ਸੁੱਟੀ, ਨਾ ਵਿਚਾਲਿਓ, ਨਾ ਆਖਰੀ। ਆਖਰੀ ਬੁਰਕੀ ਦੇ ਉੱਤੇ ਭਾਈ ਨੰਦ ਲਾਲ ਜੀ ਨੂੰ ਆਸ ਸੀ ਵੀ ਹੁਣ ਤਾਂ ਜ਼ਰੂਰ ਸੁੱਟਣਗੇ, ਪਰ ਕਹਿੰਦੇ ਉਹ ਵੀ ਬੁਰਕੀ ਸਤਿਗੁਰ ਸੱਚੇ ਪਾਤਸ਼ਾਹ ਨੇ ਛਕ ਲਈ। ਕਹਿੰਦੇ ਜਦੋਂ ਪ੍ਰਸ਼ਾਦਾ ਪਾਣੀ ਛਕ ਲਿਆ ਤਾਂ ਭਾਈ ਨੰਦ ਲਾਲ ਜੀ ਦਾ ਰੋਣ ਨਿਕਲ ਗਿਆ, ਉੱਚੀ ਉੱਚੀ ਰੋਣ ਲੱਗਾ। ਮਨ ਵਿੱਚ ਸੋਚਿਆ ਕਿ ਮਣਾ, ਤੂੰ ਤਾਂ ਇਸ ਕੂਕਰ ਤੋਂ ਵੀ ਮਾੜਾ ਏ, ਜੋ ਤੂੰ ਅਜੇ ਤੱਕ ਕਲਗੀਧਰ ਪਾਤਸ਼ਾਹ ਜੀ ਦੀ ਕਿਰਪਾ ਦਾ ਪਾਤਰ ਨਹੀਂ ਬਣਿਆ। ਕਹਿੰਦੇ ਜਦੋਂ ਉੱਚੀ ਉੱਚੀ ਰੋਇਆ ਤਾਂ ਸਤਿਗੁਰੂ ਸੱਚੇ ਪਾਤਸ਼ਾਹ ਭਾਈ ਨੰਦ ਲਾਲ ਜੀ ਦੇ ਕੋਲ ਗਏ। ਜਾ ਕੇ ਕਹਿਣ ਲੱਗੇ ਕਿ ਸਿੱਖਾ, ਤੂੰ ਇੱਥੇ ਬੈਠਾ ਕੀ ਕਰਦਾ ਏ ਅਤੇ ਰੋ ਕਿਉਂ ਰਿਹਾ ਹੈ? ਤੇ ਕਹਿੰਦੇ ਭਾਈ ਨੰਦ ਲਾਲ ਜੀ ਵੈਰਾਗ ਦੇ ਵਿੱਚ ਭਿੱਜ ਕੇ ਕਹਿਣ ਲੱਗੇ, ਸਤਿਗੁਰ ਸੱਚੇ ਪਾਤਸ਼ਾਹ, ਮੇਰੇ ਇੰਨੇ ਹੀ ਕਰਮ ਮਾੜੇ ਨੇ, ਮੈਂ ਉਸ ਕੂਕਰ ਤੋਂ ਵੀ ਮਾੜਾ ਹਾਂ। ਤੁਸੀਂ ਰੋਜ਼ ਉਸ ਕੂਕਰ ਨੂੰ, ਉਸ ਕੁੱਤੇ ਨੂੰ ਵੀ ਬੁਰਕੀ ਤੋੜ ਕੇ ਪਾ ਦਿੰਦੇ ਹੋ, ਪਰ ਤੁਸੀਂ ਮੈਨੂੰ ਬੁਰਕੀ ਨਹੀਂ ਪਾਈ। ਕਹਿੰਦੇ ਅੰਤਰਜਾਮੀ ਪਾਤਸ਼ਾਹ ਸਤਿਗੁਰ ਸੱਚੇ ਪਾਤਸ਼ਾਹ ਭਾਈ ਨੰਦ ਲਾਲ ਜੀ ਨੂੰ ਕਹਿਣ ਲੱਗੇ ਕਿ ਭਾਈ ਨੰਦ ਲਾਲ ਜੀ, ਤੇਰੇ ਇੱਥੇ ਬੈਠਣ ਅਤੇ ਉਸ ਕੁੱਤੇ ਦੇ ਇੱਥੇ ਬੈਠਣ ਦੇ ਵਿੱਚ ਫਰਕ ਬਹੁਤ ਆ। ਉਹ ਕੁੱਤਾ ਰੋਜ਼ ਇੱਥੇ ਬੈਠਦਾ ਹੈ, ਉਹ ਸਿਰਫ ਬੁਰਕੀ ਦੀ ਆਸ ਵਿੱਚ ਬੈਠਦਾ ਏ, ਉਹਦੇ ਮਨ ਵਿੱਚ ਕੋਈ ਵੀ ਡਿਮਾਂਡ ਨਹੀਂ ਆ, ਮੰਗ ਨਹੀਂ ਆ। ਪਰ ਅੱਜ ਤੂੰ ਉਹਦੀ ਜਗ੍ਹਾ ਤੇ ਬੈਠਾ ਏ, ਤੂੰ ਮੰਗ ਰੱਖ ਕੇ ਬੈਠਾ ਏ, ਤੇਰੇ ਮਨ ਦੇ ਵਿੱਚ ਇਸ ਬੁਰਕੀ ਦੇ ਰਾਹੀਂ ਮੁਕਤੀ ਦੀ ਆਸ ਆ, ਮੁਕਤੀ ਦੀ ਮੰਗ ਆ। ਤਾਂ ਕਹਿੰਦੇ ਭਾਈ ਨੰਦ ਲਾਲ ਜੀ ਨੇ ਫਿਰ ਹੱਥ ਜੋੜ ਕੇ ਸਤਿਗੁਰੂ ਸੱਚੇ ਪਾਤਸ਼ਾਹ ਦੇ ਅੱਗੇ ਬੇਨਤੀ ਕੀਤੀ ਵੀ ਸਤਿਗੁਰੂ ਸੱਚੇ ਪਾਤਸ਼ਾਹ, ਕੀ ਮੈਂ ਉਸ ਕੂਕਰ ਤੋਂ ਵੀ ਮਾੜਾ ਹਾਂ ਜੋ ਮੈਂ ਤੁਹਾਡੀ ਕਿਰਪਾ ਦਾ ਪਾਤਰ ਨਹੀਂ ਮਿਲ ਬਣਿਆ? ਕਹਿੰਦੇ ਸਤਿਗੁਰੂ ਸੱਚੇ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਬੈਠੇ ਭਾਈ ਨੰਦ ਲਾਲ ਜੀ ਨੇ ਬੇਨਤੀ ਕੀਤੀ, ਸਤਿਗੁਰੂ ਸੱਚੇ ਪਾਤਸ਼ਾਹ, ਮੈਨੂੰ ਵੀ ਤੁਸੀਂ ਉਸ ਕੂਕਰ ਦੀ ਨਿਆਈ ਸਮਝੋ, ਮੈਨੂੰ ਵੀ ਆਪਣੇ ਘਰ ਦਾ ਕੁੱਤਾ ਸਮਝੋ, ਮੇਰੇ ਤੇ ਵੀ ਕਿਰਪਾ ਕਰੋ। ਕਹਿੰਦੇ ਕਲਗੀਧਰ ਪਾਤਸ਼ਾਹ ਨੇ ਦੋਵਾਂ ਹੱਥਾਂ ਦੇ ਨਾਲ ਭਾਈ ਨੰਦ ਲਾਲ ਜੀ ਨੂੰ ਮੋਢਿਆਂ ਤੋਂ ਫੜ ਕੇ ਖੜਾ ਕੀਤਾ ਤੇ ਆਪਣੇ ਗਲ ਨਾਲ ਲਾ ਲਿਆ। ਕਿਹਾ, ਭਾਈ ਨੰਦ ਲਾਲ ਜੀ, ਜੋ ਤੈਨੂੰ ਮਿਲਿਆ ਏ ਨਾ, ਇਸ ਤੋਂ ਉੱਪਰ ਹੋਰ ਕੁਝ ਵੀ ਨਹੀਂ ਆ, ਕਿਉਂਕਿ ਜਿਸ ਨੂੰ ਚਰਨਾਂ ਦੀ ਪ੍ਰੀਤ ਮਿਲ ਗਈ ਉਹਨੂੰ ਕੁਝ ਵੀ ਮੂੰਹੋਂ ਬੋਲ ਕੇ ਮੰਗਣਾ ਨਹੀਂ ਪੈਂਦਾ।
ਸਭ ਕੁਝ ਮਿਲ ਜਾਂਦਾ ਹੈ। ਸੋ ਇਹ ਸਾਖੀ ਆਪਾਂ ਆਪ ਜੀ ਦੇ ਨਾਲ ਇਸ ਕਰਕੇ ਸਾਂਝੀ ਕੀਤੀ ਕਿਉਂਕਿ ਇਹ ਸਾਖੀ ਦੀ ਸਿੱਖਿਆ ਆਪਣੇ ਲਈ ਵੀ ਆ। ਆਪਣੇ ਵਿੱਚੋਂ ਵੀ ਬਹੁਤ ਸਾਰੇ ਭੈਣ ਭਰਾ ਨੇ ਜੋ ਰੋਜ਼ ਸਵੇਰੇ ਅੰਮ੍ਰਿਤ ਵੇਲੇ ਉੱਠਦੇ ਨੇ, ਨਾਮ ਜਪਦੇ ਨੇ, ਭਜਨ ਬੰਦਗੀ ਕਰਦੇ ਨੇ, ਗੁਰਬਾਣੀ ਦਾ ਪਾਠ ਕਰਦੇ ਨੇ, ਗੁਰੂ ਘਰੇ ਜਾ ਕੇ ਸੇਵਾ ਕਰਦੇ ਨੇ। ਪਰ ਆਪਾਂ ਇੱਕ ਗਲਤੀ ਕਰਦੇ ਹਾਂ, ਸਾਡੇ ਇਹ ਸੇਵਾ ਕਰਨ ਦੇ ਪਿੱਛੇ, ਭਜਨ ਬੰਦਗੀ ਕਰਨ ਦੇ ਪਿੱਛੇ ਕਈ ਵਾਰ ਮੰਗ ਲੁਕੀ ਹੁੰਦੀ ਆ ਕਿ ਸਤਿਗੁਰ ਸੱਚੇ ਪਾਤਸ਼ਾਹ ਸਾਡੀ ਆਹ ਇੱਛਾ ਪੂਰੀ ਕਰ ਦਿਓ, ਉਹ ਇੱਛਾ ਪੂਰੀ ਕਰ ਦਿਓ। ਅਸੀਂ ਮੰਗ ਰੱਖ ਕੇ ਗੁਰੂ ਨੂੰ ਯਾਦ ਕਰਦੇ ਹਾਂ, ਪਰ ਜੋ ਮਨੁੱਖ ਨਿਰਸਵਾਰਥ ਹੋ ਕੇ ਪਿਆਰ ਵਿੱਚ ਭਿੱਜ ਕੇ ਗੁਰੂ ਨੂੰ ਯਾਦ ਕਰਦੇ ਆ, ਗੁਰੂ ਦੇ ਲਈ ਗੁਰੂ ਨੂੰ ਯਾਦ ਕਰਦੇ ਆ ਨਾ, ਸਤਿਗੁਰ ਸੱਚੇ ਪਾਤਸ਼ਾਹ ਉਹਨਾਂ ਦੇ ਉੱਤੇ ਸਦਾ ਹੀ ਮਿਹਰਬਾਨ ਹੁੰਦੇ ਨੇ। ਮਿਹਰ ਉਹਨਾਂ ਦੇ ਉੱਤੇ ਵੀ ਹੁੰਦੀ ਹੈ ਜੋ ਮੰਗ ਰੱਖ ਕੇ ਪਾਠ ਕਰਦੇ ਨੇ, ਪਰ ਜੋ ਬਿਨਾਂ ਮੰਗ ਤੋਂ ਨਿਰਸਵਾਰਥ ਹੋ ਕੇ ਸੇਵਾ ਕਰਦੇ ਨੇ, ਭਜਨ ਬੰਦਗੀ ਕਰਦੇ ਨੇ ਨਾ, ਉਹਨਾਂ ਨੂੰ ਮੂੰਹੋਂ ਬੋਲ ਕੇ ਕੁਝ ਵੀ ਮੰਗਣਾ ਨਹੀਂ ਪੈਂਦਾ। ਪਰ ਆਪਣੇ ਹਾਲਾਤ ਕੀ ਆ, ਅਸੀਂ ਇੱਕ ਪਾਠ ਕਰਦੇ ਆ, ਇੱਕ ਪਾਠ ਕਰਕੇ ਪਤਾ ਨਹੀਂ ਕਿੰਨਾ ਕੁਝ ਮੰਗ ਲੈਂਦੇ ਆ ਵੀ ਸਤਿਗੁਰ ਸੱਚੇ ਪਾਤਸ਼ਾਹ ਆਹ ਦੇ ਦਿਓ, ਆਹ ਦੇ ਦਿਓ। ਕਈ ਵਾਰ ਤਾਂ ਅਸੀਂ ਹੱਦਾਂ ਹੀ ਲੰਘ ਜਾਂਦੇ ਆ, ਕਈ ਵਾਰ ਅਸੀਂ ਆਪਣੇ ਗੁਰੂ ਦੇ ਨਾਲ ਸ਼ਰਤਾਂ ਲਾਉਂਦੇ ਆ, ਸ਼ਰਤ ਰੱਖ ਕੇ ਪਾਠ ਕਰਦੇ ਆ ਕਿ ਸਤਿਗੁਰੂ ਸੱਚੇ ਪਾਤਸ਼ਾਹ ਤੁਸੀਂ ਮੇਰੇ ਮਨ ਦੀ ਆਹ ਇੱਛਾ ਪੂਰੀ ਕਰ ਦਿਓ, ਮੈਂ ਤਾਂ ਤੁਹਾਡੇ ਲਈ ਇੱਕੀ ਪਾਠ ਕਰਾਂਗਾ, ਪੰਜਾਹ ਪਾਠ ਕਰਾਂਗਾ, ਇੰਨੇ ਦਿਨ ਗੁਰੂ ਘਰੇ ਆਵਾਂਗਾ, ਇਸ ਚੀਜ਼ ਦੀ ਸੇਵਾ ਕਰਾਂਗਾ। ਅਸੀਂ ਇਸ ਤਰੀਕੇ ਦੇ ਨਾਲ ਭਜਨ ਬੰਦਗੀ ਕਰਦੇ ਹਾਂ, ਪਾਠ ਕਰਦੇ ਹਾਂ, ਸੇਵਾ ਕਰਦੇ ਹਾਂ ਵੀ ਜਿਵੇਂ ਸਾਡੇ ਸੇਵਾ ਨਾ ਕਰਨ ਕਰਕੇ ਗੁਰੂ ਸਾਹਿਬ ਜੀ ਦਾ ਪਤਾ ਨਹੀਂ ਕਿੰਨਾ ਕੁ ਵੱਡਾ ਕੰਮ ਰੁਕਿਆ ਹੋਵੇ। ਅਸੀਂ ਇਹ ਨਹੀਂ ਸਮਝਦੇ ਵੀ ਲੋੜ ਸਾਨੂੰ ਆ। ਸਤਿਗੁਰ ਸੱਚੇ ਪਾਤਸ਼ਾਹ ਨੂੰ ਪਿਆਰ ਕਰਨ ਵਾਲੇ ਅੱਧੀ ਅੱਧੀ ਰਾਤ ਉੱਠ ਕੇ ਬੈਠ ਜਾਂਦੇ ਨੇ, ਪਿਆਰ ਵਿੱਚ ਭਿੱਜ ਕੇ ਭਜਨ ਬੰਦਗੀ ਕਰਦੇ ਨੇ, ਪਿਆਰ ਵਿੱਚ ਭਿੱਜ ਕੇ ਸੇਵਾ ਕਰਦੇ ਨੇ, ਕੋਈ ਮੰਗ ਨਹੀਂ ਰੱਖਦੇ। ਸੋ ਜੇਕਰ ਆਪਾਂ ਵੀ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਹਾਸਲ ਕਰਨਾ ਚਾਹੁੰਦੇ ਹਾਂ ਤਾਂ ਆਪਾਂ ਵੀ ਆਪਣੇ ਗੁਰੂ ਤੋਂ ਗੁਰੂ ਦਾ ਪ੍ਰੇਮ, ਪਿਆਰ, ਭਰੋਸਾ ਮੰਗੀਏ ਕਿ ਸਤਿਗੁਰ ਸੱਚੇ ਪਾਤਸ਼ਾਹ ਸਾਡੇ ਵੀ ਮਨ ਦੇ ਵਿੱਚ ਆਪ ਜੀ ਦੇ ਪ੍ਰਤੀ ਭਰੋਸਾ ਇੰਨਾ ਪੱਕਾ ਹੋ ਜਾਵੇ ਕਿ ਸਾਡੀ ਆਸ ਅਰਦਾਸ ਆਪ ਜੀ ਦੇ ਅੱਗੇ ਹੋਵੇ। ਮਹਾਂਪੁਰਖ ਜੀ ਕਹਿੰਦੇ ਸਾਡੀ ਇੱਛਾ ਨਾ ਪੂਰੀ ਹੋਣ ਦੇ ਦੋ ਕਾਰਨ ਨੇ। ਪਹਿਲਾ, ਸੇਵਾ ਥੋੜ੍ਹੀ, ਮੰਗਣ ਬਹੁਤਾ। ਦੂਸਰੀ, ਸਾਡਾ ਵਿਸ਼ਵਾਸ ਹੀ ਨਹੀਂ ਬਣਿਆ। ਸਾਡੀ ਰਸਨਾ ਅਰਦਾਸ ਕਰਦੀ ਆ ਪਰ ਮਨ ਦੇ ਵਿੱਚ ਹੋਰ ਬਥੇਰੇ ਥਾਵਾਂ ਦੀ ਆਸ ਆ। ਇਸੇ ਕਰਕੇ ਹੀ ਅਸੀਂ ਕਈ ਵਾਰ ਖਾਲੀ ਰਹਿ ਜਾਂਦੇ ਆ। ਜਿਸ ਦਿਨ ਸਾਡੇ ਅੰਦਰੋਂ ਅਰਦਾਸ ਬੇਨਤੀ ਨਿਕਲੇਗੀ, ਸਾਡੀ ਆਸ ਅਰਦਾਸ ਇੱਕ ਅੱਗੇ ਹੋਵੇਗੀ ਨਾ, ਫਿਰ ਦੇਖਣਾ ਕਿਸ ਤਰ੍ਹਾਂ ਸਤਿਗੁਰ ਸੱਚੇ ਪਾਤਸ਼ਾਹ ਮਿਹਰਬਾਨ ਹੁੰਦੇ, ਜਿਨ੍ਹਾਂ ਦੀ ਆਸ ਅਰਦਾਸ ਇੱਕ ਦੇ ਅੱਗੇ ਹੁੰਦੀ ਆ।
ਜਿਨ੍ਹਾਂ ਦਾ ਪ੍ਰੇਮ, ਪਿਆਰ, ਭਰੋਸਾ ਆਪਣੇ guru ਦੇ ਉੱਤੇ ਪੱਕਾ ਹੈ ਨਾ, ਸਤਿਗੁਰ ਸੱਚੇ ਪਾਤਸ਼ਾਹ ਉਹਨਾਂ ਨੂੰ ਉਹ ਵੀ ਦੇ ਦਿੰਦੇ ਨੇ ਜੋ ਉਹਨਾਂ ਦੇ ਭਾਗਾਂ ਦੇ ਵਿੱਚ ਨਹੀਂ ਲਿਖਿਆ। ਸਤਿਗੁਰ ਸੱਚੇ ਪਾਤਸ਼ਾਹ ਤਰਸ ਦੇ ਘਰ ਦੇ ਵਿੱਚ ਆ ਕੇ ਇੰਨੇ ਦਿਆਲ ਹੁੰਦੇ ਨੇ ਕਿ ਝੋਲੀਆਂ ਛੋਟੀਆਂ ਪੈ ਜਾਂਦੀਆਂ ਨੇ। ਤੇ ਫਿਰ ਅੱਜ ਤੋਂ ਆਪਾਂ ਵੀ ਜੋ ਵੀ ਗੁਰਬਾਣੀ ਦਾ ਪਾਠ ਕਰਦੇ ਆ ਨਾ, ਜੇਕਰ ਕਿਸੇ ਮੰਗ ਨੂੰ ਮੁੱਖ ਰੱਖ ਕੇ ਪਾਠ ਕਰ ਰਹੇ ਆ, ਉਹ ਵੀ ਕਰਨਾ ਹੈ ਤਾਂ ਕਰ ਲਈਏ, ਪਰ ਘੱਟੋ ਘੱਟ ਇੱਕ ਪਾਠ ਰੋਜ਼ਾਨਾ ਜਪਜੀ ਸਾਹਿਬ ਜੀ ਦਾ ਕਰ ਲਓ, ਸੁਖਮਨੀ ਸਾਹਿਬ ਜੀ ਦਾ ਕਰ ਲਓ, ਭਾਵੇਂ ਮੂਲ ਮੰਤਰ ਜੀ ਦਾ ਜਾਪ ਕਰ ਲਓ, ਭਾਵੇਂ ਪੰਜ ਮਿੰਟ ਬਾਣੀ ਪੜ੍ਹ ਲਓ, ਭਾਵੇਂ ਪੰਦਰਾਂ ਮਿੰਟ, ਭਾਵੇਂ ਪੰਜਾਹ ਮਿੰਟ, ਪਰ ਇੱਕ ਵੇਲੇ ਅਸੀਂ ਐਸਾ ਪਾਠ ਕਰੀਏ, ਇਸ ਤਰੀਕੇ ਦੇ ਨਾਲ guru ਨੂੰ ਯਾਦ ਕਰੀਏ ਜੋ ਸਿਰਫ guru ਦੇ ਲਈ ਹੋਵੇ, ਜਿਹਦੇ ਵਿੱਚ ਸਾਡੀ ਕੋਈ ਵੀ ਮੰਗ ਨਾ ਹੋਵੇ, ਜਿਹਦੇ ਵਿੱਚ ਅਸੀਂ ਸਿਰਫ guru ਤੋਂ guru ਨੂੰ ਮੰਗਣਾ ਹੈ ਕਿ ਸਤਿਗੁਰ ਸੱਚੇ ਪਾਤਸ਼ਾਹ ਆਪ ਜੀ ਦਾ ਪ੍ਰੇਮ, ਪਿਆਰ, ਭਰੋਸਾ ਚਾਹੀਦਾ ਹੈ, ਆਪ ਜੀ ਦਾ ਨਾਮ ਚਾਹੀਦਾ ਹੈ, ਅੰਮ੍ਰਿਤ ਵੇਲਾ ਚਾਹੀਦਾ ਹੈ। ਇੱਕ ਪਾਠ ਐਸਾ ਦਿਨ ਦੇ ਵਿੱਚ ਜ਼ਰੂਰ ਕਰੀਏ, ਭਾਵੇਂ ਸਵੇਰੇ ਉੱਠ ਕੇ ਕਰ ਲਈਏ, ਦੁਪਹਿਰ ਵੇਲੇ ਕਰ ਲਈਏ, ਸ਼ਾਮ ਵੇਲੇ ਕਰ ਲਈਏ। ਜਿਸ ਦਿਨ ਤੋਂ ਆਪਾਂ guru ਤੋਂ guru ਨੂੰ ਮੰਗਣਾ ਸ਼ੁਰੂ ਕਰ ਦਿੱਤਾ ਨਾ, ਹੋਰ ਕੁਝ ਵੀ ਮੰਗਣ ਦੀ ਲੋੜ ਹੀ ਨਹੀਂ ਪੈਂਦੀ, ਝੋਲੀਆਂ ਛੋਟੀਆਂ ਪੈ ਜਾਂਦੀਆਂ ਨੇ। ਸਤਿਗੁਰ ਸੱਚੇ ਪਾਤਸ਼ਾਹ ਇੰਨੀ ਕਿਰਪਾ ਕਰਦੇ ਨੇ। ਤਾਂ ਆਓ ਫਿਰ ਅੱਜ ਤੋਂ ਹੀ ਸ਼ੁਰੂ ਕਰੀਏ ਇੱਕ ਪਾਠ guru ਦੇ ਨਾਮ, ਬਿਨਾਂ ਮੰਗ ਤੋਂ, ਬਿਨਾਂ ਡਿਮਾਂਡ ਤੋਂ, guru ਦੇ ਲਈ। ਅਤੇ ਜੋ ਵੀ ਮਾਲਕ ਨੇ ਦਿੱਤਾ ਉਹਦਾ ਸ਼ੁਕਰਾਨਾ ਜ਼ਰੂਰ ਕਰਨਾ ਹੈ। ਦੇਖਣਾ ਜਿੰਨਾ ਹੀ ਸ਼ੁਕਰਾਨਾ ਕਰਾਂਗੇ ਨਾ, ਉਨੀਆਂ ਹੀ ਬਰਕਤਾਂ ਵਧਣਗੀਆਂ। ਤਾਂ ਜੇਕਰ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੈ ਤਾਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਪਰ ਜੇਕਰ ਇਤਿਹਾਸ ਦੀ ਸਾਖੀ ਸੁਣਾਉਂਦਿਆਂ ਕਿਸੇ ਪ੍ਰਕਾਰ ਦੀ ਕੋਈ ਗਲਤੀ ਰਹਿ ਗਈ ਹੋਵੇ ਤਾਂ ਵਾਹਿਗੁਰੂ ਜੀ ਮਾਫ ਕਰ ਦੇਣਾ।